ਨਮਸਕਾਰ, ਮੈਂ ਮੇਵਾ ਸਿੰਘ ਪਵਾਰ ਤੇ ਤੁਸੀਂ ਦੇਖ ਰਹੇ ਹੋ Malwa Punjab ਨਿਊਜ਼। ਅੱਜ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਗੁਰਮੇਲ ਸਿੰਘ ਜੀ ਸੰਗਤਪੁਰਾ ਜੀ। ਉਹਨਾਂ ਤੋਂ ਕੁਝ ਰਾਜਨੀਤਿਕ ਖੇਤਰ ਬਾਰੇ ਪੁੱਛਦੇ ਹਾਂ, ਜਿਵੇਂ ਕਿ ਆਪਣੇ ਲੋਕ ਸਭਾ ਦੇ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ ਔਰ ਪੰਜਾਬ ਦੇ ਅੰਦਰ ਵੀ ਪੂਰੀ ਜੋ ਗਰਮਾ ਗਰਮਾਈ ਹੋ ਰਹੀ ਹੈ, ਤਾਂ ਸਭ ਤੋਂ ਹੌਟ ਸੀਟ ਜੋ ਮੰਨੀ ਜਾ ਰਹੀ ਹੈ ਉਹ ਸੰਗਰੂਰ ਦੀ ਐਮਪੀ ਦੀ ਮੰਨੀ ਜਾ ਰਹੀ ਹੈ। ਆਪਣੇ ਗੁਰਮੇਲ ਸਿੰਘ ਜੀ, ਤੁਸੀਂ ਇਹ ਦੱਸੋ ਕਿ ਜਿਹੜੀ ਹੌਟ ਸੀਟ ਸੰਗਰੂਰ ਨੂੰ ਮੰਨੀ ਜਾ ਰਹੀ ਹੈ, ਇਸ ਦੇ ਅੰਦਰ ਹੁਣ ਤੱਕ ਕਿੰਨੇ ਕੈਂਡੀਡੇਟ ਮੈਦਾਨ ਦੇ ਵਿੱਚ ਆ ਚੁੱਕੇ ਨੇ?
ਇਸ ਦੇ ਵਿੱਚ ਤਕਰੀਬਨ ਸਾਰੀਆਂ ਪਾਰਟੀਆਂ ਦੇ ਇੱਕ ਭਾਜਪਾ ਨੂੰ ਛੱਡ ਕੇ ਕੈਂਡੀਡੇਟ ਆ ਚੁੱਕੇ ਨੇ। ਇਹਨਾਂ ਤੋਂ ਵੀ ਇਲਾਵਾ ਆਪਣੇ ਇੱਕ ਆਜ਼ਾਦ ਤੌਰ ਦੇ ਉੱਤੇ ਚਰਚਿਤ ਨਾਂ ਹੈ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਜੀ ਦਾ, ਉਹਨਾਂ ਬਾਰੇ ਵੀ ਹੈਗਾ ਵੀ ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ। ਯਾਨੀ ਕਿ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ, ਇਹ ਸਾਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈਗੇ ਆ ਉਤਰ ਚੁੱਕੇ ਹੈ।
ਪਿਛਲੇ ਜੋ ਐਮਪੀ ਦੇ ਇਲੈਕਸ਼ਨ ਹੁੰਦੇ ਸੀ ਉਸ ਨੂੰ ਔਰ ਇਸ ਵਾਲੇ ਐਮਪੀ ਦੇ ਇਲੈਕਸ਼ਨ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਐਮਪੀ ਜਿਹੜੀ ਇਲੈਕਸ਼ਨ ਸੀਗੀ ਪਹਿਲਾਂ ਤਾਂ ਹੁਣ ਤੱਕ ਸਾਡੇ ਜ਼ਿਆਦਾਤਰ ਇਹੀ ਰਿਹਾ ਵੀ ਐਮਪੀ ਦਾ ਜਿਹਨੂੰ ਮਰਜ਼ੀ ਪਾ ਦਿਓ ਜੀ, ਤਕਰੀਬਨ ਜਿਹੜੀ ਵਿਧਾਨ ਸਭਾ ਦੀਆਂ ਸੀਗੀਆਂ ਇਹਨਾਂ ਦੇ ਨਾਲ ਲੋਕਾਂ ਨੂੰ ਜ਼ਿਆਦਾ ਲਗਾਓ ਹੁੰਦਾ ਸੀ। ਪਰ ਹੌਲੀ ਹੌਲੀ ਸਮੇਂ ਦੇ ਨਾਲ ਲੋਕਾਂ ਨੂੰ ਪਤਾ ਲੱਗਣ ਲੱਗਿਆ ਕਿ ਐਮਪੀ ਨੂੰ ਇਹ ਜਿਹੜੀ ਗ੍ਰਾਂਟ ਹੈਗੀ ਹੈ ਉਹ ਮਿਲਣੀ ਮਿਲਣੀ ਹੈ, ਤੇ ਜਦੋਂ ਕਿ ਐਮਐਲਏ ਨੂੰ ਗ੍ਰਾਂਟ ਨਹੀਂ ਮਿਲਦੀ, ਜਿਹੜੇ ਉਹਨਾਂ ਦੇ ਵਿਕਾਸ ਦੇ ਕਾਰਜ ਨੇ, ਜਿਹੜੇ ਵਾਅਦੇ ਨੇ, ਉਹ ਐਮਪੀ ਪੂਰੇ ਕਰ ਸਕਦਾ ਹੈ, ਨਾ ਕਿ ਕੋਈ ਇੱਕ ਐਮਐਲਏ।
ਹੂੰ ਹੂੰ
ਇਸ ਕਰਕੇ ਹੁਣ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਪ੍ਰਤੀ ਵੀ ਲਗਾਓ ਹੁੰਦਾ ਜਾ ਰਿਹਾ, ਜਿਹੜੇ ਰਾਜਨੀਤਿਕ ਖੇਤਰ ਦੇ ਨਾਲ ਜੁੜੇ ਹੋਏ ਲੋਕ ਨੇ।
ਇਸ ਵਾਰ ਪੰਜਾਬ ਦੇ ਕੀ ਮੁੱਦੇ ਹੋਣਗੇ ਇਹਨਾਂ ਇਲੈਕਸ਼ਨਾਂ 'ਚ?
ਮੁੱਦੇ ਤਾਂ ਤਕਰੀਬਨ ਸਾਰੀਆਂ ਪਾਰਟੀਆਂ ਦੇ ਵੱਖਰੇ ਵੱਖਰੇ ਹੈ। ਆਮ ਕਰਕੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦਾ ਮੁੱਦਾ ਤਾਂ ਇੱਕ ਦੂਸਰੀ ਪਾਰਟੀ ਨੂੰ ਨੀਵਾਂ ਦਿਖਾਉਣ ਤੱਕ ਹੀ ਹੁੰਦਾ ਹੈ। ਤੇ ਇਸ ਤੋਂ ਇਲਾਵਾ ਕਿਸਾਨੀ ਮੁੱਦੇ, ਜਿਵੇਂ ਹੁਣ ਕਿਸਾਨੀ ਮੰਗਾਂ ਨੂੰ ਲੈ ਕੇ ਜਾਂ ਅਨਾਜ ਮੰਡੀਆਂ ਨੂੰ, ਖਰੀਦ ਮੰਡੀਆਂ ਨੂੰ ਲੈ ਕੇ ਭਾਜਪਾ ਦੇ ਉੱਤੇ ਤੇ ਸਥਾਨਕ ਜਿਹੜੀ ਮੰਡੀਆਂ ਦੀ ਜਿਹੜੀ ਚੱਲ ਰਿਹਾ ਸੀਗਾ ਸੰਘਰਸ਼ ਕਿਸਾਨਾਂ ਦਾ, ਆਮ ਆਦਮੀ ਪਾਰਟੀ ਦੋਵੇਂ ਕਿਸਾਨਾਂ ਦੇ ਨਿਸ਼ਾਨੇ ਦੇ ਉੱਤੇ ਹੈ। ਜਦੋਂ ਕਿ ਹਲਕਾ ਦੇ ਜਿਹੜਾ ਜ਼ਿਆਦਾ ਪ੍ਰਤੀਸ਼ਤ ਵੋਟ ਹੈਗਾ ਉਹ ਪਿੰਡਾਂ ਦੇ ਨਾਲ ਹੈ। ਪਿੰਡਾਂ ਦੇ ਲੋਕਾਂ ਜਿਹੜੇ ਉਹ ਜ਼ਿਆਦਾਤਰ ਇਹਨਾਂ ਮਸਲਿਆਂ ਦੇ ਨਾਲ ਜੁੜੇ ਹੋਏ ਹੈ, ਖੇਤੀਬਾੜੀ ਦੇ ਨਾਲ।
ਇਸ ਵਾਰ ਭਾਜਪਾ ਨੂੰ ਕਿਵੇਂ ਲੰਘਣਾ ਪਊਗਾ ਇਹਨਾਂ ਇਲੈਕਸ਼ਨਾਂ 'ਚ?
ਦੇਖੋ, ਭਾਜਪਾ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਜੇ ਉਹ ਪੰਜਾਬ ਦੀਆਂ ਤੇਰਾਂ ਵੀ ਤੇਰਾਂ ਸੀਟਾਂ ਵੀ ਹਾਰ ਜਾਵੇ ਤਾਂ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਿਆ। ਪਰ ਫਿਰ ਵੀ ਜੇ ਭਾਜਪਾ ਅਕਾਲੀ ਦਲ ਨਾਲ ਇਕੱਠੇ ਗੱਠਜੋੜ ਕਰਕੇ ਚੋਣ ਲੜਦੀ ਤਾਂ ਸ਼ਾਇਦ ਇਹ ਮਜ਼ਬੂਤ ਹੋ ਜਾਂਦੀ। ਹੁਣ ਇਕੱਲੇ ਇਕੱਲੇ ਲੜਨ ਕਰਕੇ ਇਹਨਾਂ ਦੇ ਜਿਹੜਾ ਵੋਟ ਬੈਂਕ ਹੈ ਉਹ ਵਿਭਾਜਨ ਹੋ ਗਿਆ, ਵੰਡਿਆ ਗਿਆ। ਇਸ ਕਰਕੇ ਸੌਖਾ ਨਹੀਂ ਕਹਿ ਸਕਦੇ ਵੀ ਕੋਈ ਅਕਾਲੀ ਦਲ ਵੀ ਸੌਖੀ ਆਪਣੀ ਜਿੱਤ ਪ੍ਰਾਪਤ ਕਰ ਲੂਗਾ ਜਾਂ ਭਾਜਪਾ। ਪਰ ਭਾਜਪਾ ਦੇ ਜਿੰਨੇ ਭਾਜਪਾ ਦੀ ਵੋਟ ਪਿੰਡਾਂ ਦੇ ਵਿੱਚੋਂ ਟੁੱਟੀ ਹੈ, ਉਹੀ ਜਿਹੀ ਸ਼ਹਿਰਾਂ ਦੇ ਵਿੱਚੋਂ ਭਾਜਪਾ ਦੇ ਨਾਲ ਕੁਝ ਮੁੱਦਿਆਂ ਨੂੰ ਲੈ ਕੇ ਵੋਟ ਜੁੜੀ ਹੈ। ਜਿਵੇਂ ਭਾਜਪਾ ਦਾ ਮੁੱਦਾ ਅਯੁੱਧਿਆ ਮੰਦਿਰ ਬਣਾਉਣਾ, ਹਾਲਾਂਕਿ ਸਿਆਣੇ ਸੂਝਵਾਨ ਲੋਕ ਹੈ ਜਿਹੜੇ, ਉਹ ਮੁੱਦੇ ਮੰਦਰਾਂ ਮੁੰਦਰਾਂ ਦੇ ਨਹੀਂ, ਉਹਨਾਂ ਦੇ ਮੁੱਦੇ ਕੁਝ ਹੋਰ ਨੇ, ਵਿਕਾਸ ਦੇ ਨੇ, ਦੇਸ਼ ਦੀ ਤਰੱਕੀ ਦੇ ਨੇ, ਉਹਨਾਂ ਦੇ ਰੁਜ਼ਗਾਰ ਦੇ ਸਾਧਨ ਨੇ, ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕ ਵੋਟ ਦਿੰਦੇ ਆ। ਪਰ ਫਿਰ ਵੀ ਜਿਹੜੇ ਧਾਰਮਿਕ ਮਾਮਲਿਆਂ ਦੇ ਵਿੱਚ ਜੁੜੇ ਹੋਏ ਲੋਕ ਨੇ ਉਹ ਇਸ ਨੂੰ ਜ਼ਰੂਰ ਤਰਜੀਹ ਦੇਣਗੇ। ਸ਼ਹਿਰਾਂ ਦੇ ਵਿੱਚ ਜਿਹੜੀ ਭਾਜਪਾ ਦੀ ਵੋਟ ਹੈਗੀ ਹੈ ਉਹ ਹੈਗੀ ਹੈ, ਇਸ ਨੂੰ ਅੱਖੋਂ ਉਹਲੇ ਨਹੀਂ ਕੀਤਾ ਜਾ ਸਕਦਾ। ਇਸ ਦੇ ਉਲਟ ਜਿੰਨਾ ਕੁ ਪਿੰਡਾਂ ਦੇ ਵਿੱਚ ਵਿਰੋਧ ਹੈ, ਉਹਨਾਂ ਇਹਨਾਂ ਸ਼ਹਿਰਾਂ ਦੇ ਵਿੱਚ ਮੰਦਰਾਂ ਕਰਕੇ ਜਾਂ ਹੋਰ ਕਰਕੇ ਵੋਟ ਮਿਲ ਸਕਦੀ ਹੈ ਇਹਨੂੰ। ਤੇ ਹੋਰ ਵੀ ਕਈ ਇਹੋ ਜਿਹੇ ਪਹਿਲੂ ਨੇ ਭਾਜਪਾ ਕੋਲ ਜਿਹੜੇ ਉਹਨੇ ਆਪਣੇ ਹੱਥ 'ਚ ਰੱਖੇ ਹੋਏ ਨੇ, ਜਿਹਨੂੰ ਦੇ ਜ਼ਰੀਏ ਉਹ ਵੋਟ ਆਪਣੇ ਲਈ ਭੁਗਤਾ ਸਕਦੀ ਹੈ। ਜਿਵੇਂ ਡੇਰਾ ਪ੍ਰੇਮੀ ਹੋ ਗਏ, ਕਿਉਂਕਿ ਜਦੋਂ ਤੱਕ ਰਾਮ ਰਹੀਮ ਜੀ ਜੇਲ੍ਹ ਦੇ ਵਿੱਚ ਨੇ ਉਦੋਂ ਤੱਕ ਉਹਨਾਂ ਦੀ ਕਸਟਡੀ 'ਚ ਨੇ, ਉਹਨਾਂ ਦੀਆਂ ਸੁੱਖ ਸਹੂਲਤਾਂ ਉਦੋਂ ਤੱਕ ਹੀ ਬਰਕਰਾਰ ਨੇ ਜਦੋਂ ਤੱਕ ਉਹ ਵੋਟ ਉਹਨਾਂ ਦੇ ਜਿਹੜੀ ਅਨੁਯਾਈ ਉਧਰ ਭੁਗਤਾਉਂਦੇ ਰਹਿਣਗੇ। ਤੇ ਜੇ ਉਹ ਵੋਟ ਨਹੀਂ ਉਹਨਾਂ ਨੂੰ ਪੈਂਦੀ ਤਾਂ ਸ਼ਾਇਦ ਉਹਨਾਂ ਦੀਆਂ ਸੁੱਖ ਸਹੂਲਤਾਂ ਜਿਹੜੀਆਂ ਜਾਂ ਪਰੋਲ ਵਾਰ-ਵਾਰ ਦਿੱਤੀ ਜਾਂਦੀ ਹੈ ਉਹਦੇ ਉੱਤੇ ਵੀ ਕੱਟ ਲੱਗ ਜਾਵੇ। ਤੇ ਆਪਣੇ ਗੁਰੂ ਲਈ, ਉਹ ਆਪਣੇ ਪਿਤਾ ਜੀ ਲਈ ਜਿਹੜੇ ਪ੍ਰੇਮੀ ਹੈ ਉਹ ਕੁਛ ਵੀ ਕਰ ਸਕਦੇ ਹੈ, ਵੋਟ ਤਾਂ ਵੱਡੀ ਗੱਲ ਨਹੀਂ, ਉਹ ਆਪਣੀ ਜਾਨ ਵੀ ਦੇ ਸਕਦੇ ਹੈ। ਭਾਜਪਾ ਲਈ ਉਹਨਾਂ ਨੂੰ ਕੋਈ ਤਾਲੁਕਾਤ ਨਹੀਂ ਹੈ ਕਿ ਵੋਟ ਜ਼ਰੂਰ ਦੇਣਗੇ। ਉਮੀਦ ਹੈ ਵੀ ਲੱਗਦਾ ਹੈ ਜੇ ਬਹੁਤੀ ਨਹੀਂ ਹੈਗੀ ਤਾਂ ਘੱਟੋ ਘੱਟ ਪਚਾਨਵੇਂ ਪਰਸੈਂਟ ਵੋਟ ਤਾਂ ਉਹਨਾਂ ਨੂੰ ਫਿਰ ਵੀ ਚਲੀ ਜਾਣੀ ਹੈ ਪ੍ਰੇਮੀਆਂ ਦੀ।
ਬਿਲਕੁਲ ਬਿਲਕੁਲ। ਦੂਜੀ ਗੱਲ ਦੱਸੋ, ਜਿਵੇਂ ਸੰਗਰੂਰ ਦੇ ਅੰਦਰ ਪਿੱਛੇ ਬਾਈ ਇਲੈਕਸ਼ਨ ਹੋਈ ਸੀ, ਉਸ ਵਿੱਚ ਸਿਮਰਨਜੀਤ ਸਿੰਘ ਮਾਨ ਬਹੁਤ ਵੱਡੇ ਫਰਕ ਨਾਲ ਜਿੱਤ ਵੀ ਗਿਆ ਸੀ, ਜਦ ਕਿ ਮੌਜੂਦਾ ਸਰਕਾਰ ਸੀ ਉਹਨਾਂ ਦਾ ਜੋ ਕੈਂਡੀਡੇਟ ਸੀ ਉਹ ਹਾਰ ਗਿਆ। ਇਸ ਵਾਰ ਉਹਨਾਂ ਨੇ ਆਪਣੇ ਇਸ ਸੀਟ ਤੋਂ ਕੈਂਡੀਡੇਟ ਬਦਲ ਕੇ ਜੋ ਸੀਟਿੰਗ ਇੱਕ ਮੰਤਰੀ ਹੈ ਉਸ ਨੂੰ ਟਿਕਟ ਦਿੱਤੀ ਗਈ ਹੈ, ਔਰ ਦੂਜੇ ਪਾਸੇ ਸੁਖਪਾਲ ਸੁਖਪਾਲ ਸਿੰਘ ਖਹਿਰਾ ਵੀ ਇਸ ਸੀਟ ਤੋਂ ਲੜ ਰਹੇ ਨੇ। ਇਹਨਾਂ ਦਾ ਦੋਵਾਂ ਦਾ ਆਪਸ ਚ ਕਿਸ ਤਰ੍ਹਾਂ ਦਾ ਮੇਲ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ, ਕੋਈ ਵੀ ਪਾਰਟੀ ਇਹਨੂੰ ਜੇ ਅਸੀਂ ਵਕਤੀ ਤੌਰ ਤੇ ਕੁਛ ਕਹੀ ਜਾਈਏ, ਹਰੇਕ ਪਾਰਟੀ ਦੇ ਪਹਿਲਾਂ ਨਜ਼ਰ 'ਚ ਹੁੰਦਾ ਵੀ ਅਸੀਂ ਇਹੋ ਜਿਹਾ ਚਿਹਰਾ ਗਰਾਊਂਡ ਦੇ ਵਿੱਚ ਲੈ ਕੇ ਆਈਏ ਜਿਹੜਾ ਲੋਕਾਂ ਦੇ ਵਿੱਚ ਚਰਚਿਤ ਹੋਵੇ, ਲੋਕ ਉਹਨੂੰ ਜਾਣਦੇ ਹੋਣ, ਪਹਿਚਾਣਦੇ ਹੋਣ, ਉੱਤੇ ਵਿਸ਼ਵਾਸ ਕਰਦੇ ਹੋਣ। ਇਹ ਕੋਈ ਵੀ ਮਰਜ਼ੀ ਪਾਰਟੀ ਹੈ ਉਹ ਆਪਣੇ ਵਰਕਰਾਂ ਨੂੰ ਪਿੱਛੇ ਕਰ ਸਕਦੀ ਹੈ, ਪਰ ਜਿਹੜੇ ਵਰਕਰ ਮਿਹਨਤ ਕਰਦੇ ਹੁੰਦੇ ਆ ਉਹਨਾਂ ਦੇ ਵਕਤੀ ਤੌਰ ਦੇ ਉੱਤੇ ਬਹੁਤ ਵੱਡੀ ਸੱਟ ਲੱਗਦੀ ਹੈ ਜਦੋਂ ਉਹਨਾਂ ਨੂੰ ਪਿੱਛੇ ਕੀਤਾ ਜਾਂਦਾ ਹੈ ਮੌਕੇ ਤੇ ਆ ਕੇ। ਪਰ ਜਿੰਨੀ ਸੱਟ ਵੱਜਦੀ ਆ ਉਨੀ ਛੇਤੀ ਇਹ ਭਰ ਵੀ ਜਾਂਦਾ ਜ਼ਖਮ।
ਇਲੈਕਸ਼ਨਾਂ ਦੇ ਵਿੱਚ ਹੀ ਭਰ ਜਾਂਦਾ ਤੇ ਉਹ ਤੁਰ ਵੀ ਪੈਂਦੇ ਆ।
ਹੂੰ
ਇਸ ਤਰ੍ਹਾਂ ਹੀ ਹੋ ਰਿਹਾ।
ਹੂੰ
ਤੇ ਜਿਹੜਾ ਕਿਹਾ ਜਾ ਰਿਹਾ ਸੀਗਾ ਵੀ ਖਹਿਰਾ ਸਾਹਿਬ ਦਾ ਬਾਹਰੋਂ ਕੈਂਡੀਡੇਟ ਆਏ, ਉਹ ਦਲ ਬਦਲੂ ਕੈਂਡੀਡੇਟ ਵੀ ਨੇ ਤੇ ਉਹਨੂੰ ਬਾਹਰ ਦਾ ਵੀ ਦੱਸੀ ਜਾ ਰਿਹਾ, ਪਰੰਤੂ ਨਹੀਂ।
ਹੂੰ
ਤਾਂ ਅੱਜ ਅਠਾਰਾਂ ਤਰੀਕ ਹੈ, ਵਿਜੇਂਦਰ ਸਿੰਗਲਾ ਜੀ ਦੇ ਨੇ ਖੁਦ ਉਹਨਾਂ ਦੀ ਉਹ ਪਾਇਆ ਵੀ ਉਹਨਾਂ ਦੇ ਆ ਕੇ ਵਿਚਾਰ ਸੁਣੋ, ਉਹਨਾਂ ਦੀ ਰਿਹਾਇਸ਼ ਤੇ ਆ ਰਹੇ ਨੇ ਹਰੀਪੁਰਾ ਰੋਡ ਤੇ। ਤੇ ਕੱਲ੍ਹ ਨੂੰ ਛੱਡੋ, ਪਰਸੋਂ ਨੂੰ ਲਹਿਰਾ ਹਲਕੇ ਦੇ ਵਿੱਚ ਵੀ ਉਹ ਬੀਬੀ ਰਜਿੰਦਰ ਕੌਰ ਜੀ ਭੱਠਲ ਦੇ ਕੋਲ ਆ ਰਹੇ ਨੇ। ਉਦੋਂ ਪਹਿਲਾਂ ਧੂਰੀ ਦੇ ਗੋਲਡੀ ਜੀ ਵੀ ਉਹਨਾਂ ਦੇ ਨਾਲ ਚੱਲ ਪਏ ਨੇ। ਇਹਨਾਂ ਦਾ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ, ਸਿਆਣੇ ਲੀਡਰ ਕਦੇ ਟੁੱਟ ਕੇ ਨਹੀਂ ਬੈਠਦੇ, ਨਾਰਾਜ਼ਗੀ ਜ਼ਰੂਰ ਹੁੰਦੀ ਹੈ।
ਜਿਵੇਂ ਦੇਖਣ ਚ ਆਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਸੁਖਦੇਵ ਸਿੰਘ ਢੀਂਡਸਾ ਨਾਲ ਗੱਠਜੋੜ ਕਰ ਲਿਆ ਸੀ, ਆਪਣੀ ਪਾਰਟੀ 'ਚ ਵਾਪਸੀ ਸੁਖਦੇਵ ਸਿੰਘ ਢੀਂਡਸਾ ਆ ਗਏ ਸੀ, ਪਰ ਉਹਨਾਂ ਨੂੰ ਉਮੀਦ ਸੀ ਕਿ ਉਹ ਆਪਣੇ ਸੰਗਰੂਰ ਤੋਂ ਇਸ ਵਾਰ ਇਲੈਕਸ਼ਨ ਲੜਨਗੇ, ਪਰ ਉਹਨਾਂ ਦੀ ਇਸ ਵਾਰ ਸੰਗਰੂਰ ਤੋਂ ਟਿਕਟ ਕੱਟੀ ਗਈ ਹੈ ਤੇ ਨਾਰਾਜ਼ ਵੀ ਦੇਖੇ ਜਾ ਰਹੇ ਨੇ। ਕੀ ਉਹ ਕਿਸੇ ਹੋਰ ਪਾਰਟੀ 'ਚ ਜਾ ਸਕਦੇ ਨੇ ਜਾਂ ਇੱਥੇ ਹੀ ਸਾਇਲੈਂਟ ਹੋਣਗੇ?
ਦੇਖੋ, ਪਾਰਟੀ ਨੇ ਤਕਰੀਬਨ ਮੇਵਾ ਜੀ ਸਾਰੀਆਂ ਪਾਰਟੀਆਂ ਨੇ ਕੈਂਡੀਡੇਟ ਉਤਾਰ ਕੇ, ਇੱਕ ਬਹੁਜਨ ਸਮਾਜ ਪਾਰਟੀ ਦਾ ਹਾਲੇ ਉੱਭਰ ਕੇ ਸਾਹਮਣੇ ਚਿਹਰਾ ਨਹੀਂ ਆਇਆ, ਪਰੰਤੂ ਜੇ ਜਾਣਗੇ ਕਿੱਥੇ, ਬੀਜੇਪੀ ਜਾ ਸਕਦੇ ਆ। ਬੀਜੇਪੀ 'ਚ ਜੇ ਜਾਂਦੇ ਆ, ਉਹਨਾਂ ਦਾ ਹਾਲ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲਾ ਹੋ ਜਾਣਾ ਹੈ। ਖਾਂਦੇ ਆ ਤਾਂ ਕੋਹੜ ਲੱਗ ਜਾਂਦਾ ਹੈ ਤੇ ਛੱਡਦੇ ਆ ਤਾਂ ਉਹਨਾਂ ਨੂੰ ਕਲੰਕ ਲੱਗ ਜਾਣਾ। ਇਸ ਨਾਲੋਂ ਵਧੀਆ ਹੋਵੇਗਾ ਕਿ ਢੀਂਡਸਾ ਸਾਹਿਬ ਜਿਵੇਂ ਵੀ ਹੈਗੇ ਉਹ ਅਕਾਲੀ ਦਲ ਦੇ ਨਾਲ ਹੀ ਖੜੇ ਰਹਿਣ ਤਾਂ ਵਧੀਆ ਰਹੇਗਾ।
ਹੂੰ ਹੂੰ ਬਲਵਿੰਦਰ ਸਿੰਘ ਸੇਖੋਂ ਦਾ ਕਿਸ ਤਰ੍ਹਾਂ ਦਾ ਆਧਾਰ ਰਹੂਗਾ?
ਦੇਖੋ, ਸੇਖੋਂ ਨੇ ਪਹਿਲਾਂ ਪਹਿਲਾਂ ਆ ਕੇ ਪਿੰਡਾਂ 'ਚ ਇਲਾਕਿਆਂ ਦੇ ਵਿੱਚ ਜ਼ਰੂਰ ਮੀਟਿੰਗਾਂ ਕੀਤੀਆਂ, ਬੁਲਾਰੇ ਤਕੜੇ ਨੇ, ਖੂਬੀਆਂ ਜਾਣਦੇ ਨੇ, ਇੱਕ ਪੁਲਿਸ ਮੁਲਾਜ਼ਮ ਰਹੇ ਨੇ, ਕਿਹੜੇ ਨੇ ਕੀ ਕੀਤਾ, ਬੜੀਆਂ ਗੁਪਤ ਭੇਦ ਨੇ ਉਹਦੇ ਉਹਨਾਂ ਕੋਲੇ, ਪਰ ਉਹ ਇੰਨਾ ਛੇਤੀ ਉਹਨਾਂ ਨੂੰ ਕਾਮਯਾਬੀ ਮਿਲ ਨਹੀਂ ਸਕਦੀ, ਚਾਹੇ ਅੱਜ ਅਸੀਂ ਕੁਛ ਵੀ ਕਹੀ ਜਾਈਏ। ਬੁਲਾਰੇ ਤਕੜੇ ਨੇ, ਪੁਆਇੰਟ ਤੇ ਗੱਲ ਕਰਦੇ ਨੇ, ਮੁੱਦਿਆਂ ਤੇ ਕਰਦੇ ਨੇ, ਜਿਹੜੇ ਹੁਣ ਤੱਕ ਦੇ ਰਾਜਨੀਤਿਕ ਲੀਡਰ ਨੇ ਉਹਨਾਂ ਦੀਆਂ ਕਮਜ਼ੋਰੀਆਂ ਜਾਣਦੇ ਨੇ, ਕੀ ਕਿਹੜੇ ਨੇ ਕੀ ਕੀਤਾ ਹੈ, ਉਹ ਸਭ ਕੁਝ ਜਾਣਦੇ ਨੇ। ਪਰ ਉਹ ਚੋਣ ਜਿੱਤਣ ਵਾਸਤੇ ਇੰਨਾ ਹੀ ਬਹੁਤ ਨਹੀਂ ਹੁੰਦਾ, ਪਾਰਟੀ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਉਹਨਾਂ ਦੇ ਉਸ ਸਥਿਤੀ 'ਚ ਹਜੇ ਤੱਕ ਪਿੰਡਾਂ ਦੇ ਵਿੱਚ ਜਿਹੜਾ ਤਾਣਾ ਬਾਣਾ ਨਹੀਂ ਬੁਣਿਆ ਗਿਆ, ਚੈਨ ਨਹੀਂ ਬਣੀ ਹੋਈ ਹੈ।
ਸਿਮਰਨਜੀਤ ਸਿੰਘ ਮਾਨ ਜਿਵੇਂ ਪਿਛਲੀ ਵਾਰ ਇਲੈਕਸ਼ਨ ਜਿੱਤ ਗਏ ਸੀ, ਕਿ ਇਸ ਵਾਰ ਵੀ ਦੇਖੀ ਸੌਖੇ ਜਿੱਤ ਸਕਦੇ ਨੇ ਜਾਂ ਉਹਨਾਂ ਨੂੰ ਸਖਤ ਮਿਹਨਤ ਕਰਨੀ ਪਊਗੀ?
ਦੇਖੋ, ਮਿਹਨਤ ਤਾਂ ਸਾਰੀ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਕਰਨੀ ਹੀ ਕਰਨੀ ਪੈਂਦੀ ਹੈ, ਅਖੀਰ ਤੱਕ ਕਰਨੀ ਪੈਂਦੀ ਹੈ, ਜਦੋਂ ਤੱਕ ਵੋਟ ਪੋਲ ਨਹੀਂ ਹੁੰਦੀ। ਜਿਹੜਾ ਮਿਹਨਤ ਛੱਡ ਗਿਆ ਉਹ ਸਮਝੋ ਮਰ ਗਿਆ। ਰਹੀ ਗੱਲ, ਮਾਨ ਸਾਹਿਬ ਦੇ ਵਰਕਰ ਜ਼ਰੂਰ ਸਰਗਰਮ ਹੋਏ ਹੋਏ ਹੈ ਮਾਨ ਸਾਹਿਬ ਨਾਲੋਂ ਜ਼ਿਆਦਾ।
ਹੂੰ ਹੂੰ
ਜਿਵੇਂ ਕਹਿ ਦਈਏ ਵੀ ਕਹਿੰਦੇ ਹੁੰਦੇ ਵੀ ਉਹ ਮਤਲਬ ਸੁਸਤ ਤੇ ਗਵਾਹ ਚੁਸਤ ਵਾਲੀ ਗੱਲ ਹੋ ਰਹੀ ਹੈ, ਵਰਕਰ ਜ਼ਿਆਦਾ ਤੇਜ਼ ਨੇ ਉਹਨਾਂ ਦੇ, ਪੂਰੀ ਮਿਹਨਤ ਕਰ ਰਹੇ ਨੇ।
ਪਿੰਡਾਂ ਦੇ ਵਿੱਚ ਵੀ ਜਾ ਰਹੇ ਨੇ। ਹੋ ਸਕਦਾ ਹੈ ਪਹਿਲੇ ਉਹ ਫੈਟ ਦੇ ਵਿੱਚ ਹੈਗੇ ਆ ਸਿਮਰਨਜੀਤ ਸਿੰਘ ਮਾਨ।
ਨਹੀਂ, ਜਿਵੇਂ ਦੇਖਣ ਚ ਆ ਰਿਹਾ ਹੈਗਾ ਕਿ ਆਪਣੇ ਸੁਖਪਾਲ ਸਿੰਘ ਖਹਿਰਾ ਆਉਣ ਨਾਲ ਮਤਲਬ ਉਹਨਾਂ ਦੀ ਕੁਝ ਵੋਟ ਟੁੱਟ ਸਕਦੀ ਹੈਗੀ। ਕੁਝ ਸੁਣਨ ਚ ਇਹ ਵੀ ਆਇਆ ਸੀ ਵੀ ਖਹਿਰੇ ਨੂੰ ਇਸ ਇੱਥੋਂ ਨਾ ਲੜਾਇਆ ਜਾਵੇ, ਕਿ ਮਾਨ ਨੂੰ ਇਸ ਨਾਲ ਫਰਕ ਪਊਗਾ।
ਹਾਂ, ਇਹ ਚਰਚਾ ਇਹ ਇੱਕ ਵਾਰੀ ਆਈ ਹੈ ਤੇ ਜਿਹੜੀ ਇੱਥੇ ਉਸ ਟਿਕਟ ਲੇਟ ਡਿਕਲੇਅਰ ਹੋਈ ਹੈ, ਉਹਦਾ ਰੇਟ ਉਹਦਾ ਕਾਂਗਰਸ ਵੱਲੋਂ, ਉਹਦਾ ਕਾਰਨ ਇਹ ਸੀ ਵੀ ਸ਼ਾਇਦ ਹੋ ਸਕਦਾ ਮਾਨ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਚੱਲਦੀ ਵੀ ਹੋਵੇ।
ਹੂੰ ਹੂੰ
ਇਹ ਅੰਦਰੂਨੀਆਂ ਗੱਲਾਂ ਨੇ ਪਾਰਟੀ ਦੀਆਂ, ਨਹੀਂ ਕਹਿ ਸਕਦੇ, ਪਰ ਜਿਹੜੇ ਖਹਿਰਾ ਸਾਹਿਬ ਨੇ ਉਹਨਾਂ ਦੀ ਆਪਣੀ ਦਿੱਖ ਹੈ, ਉਹਨਾਂ ਦਾ ਆਪਣੀ ਬੋਲ ਹੈ, ਉਹ ਮੁੱਦਿਆਂ ਦੇ ਉੱਤੇ ਲੜਾਈ ਲੜਦੇ ਹੈ।
ਹੂੰ
ਉਹ ਕਿਸੇ ਵੀ ਪਾਰਟੀ ਦੇ ਵਿੱਚ ਰਹੇ ਨੇ, ਉਹਨਾਂ ਨੇ ਕਿਸਾਨੀ ਦੀ ਵੀ ਗੱਲ ਕੀਤੀ ਹੈ, ਉਹਨਾਂ ਨੇ ਮਜ਼ਦੂਰਾਂ ਦੀ ਵੀ ਗੱਲ ਕੀਤੀ ਹੈ, ਉਹਨਾਂ ਨੇ ਵਿਸ਼ੇਸ਼ ਮੁੱਦਿਆਂ ਤੇ ਵੀ ਕਿਹਾ, ਚਾਹੇ ਉਹਨਾਂ ਨੂੰ ਕੈਪਟਨ ਸਾਹਿਬ ਦੇ ਖਿਲਾਫ ਬੋਲਣਾ ਪਿਆ ਹੋਵੇ, ਚਾਹੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣਾ ਪਿਆ ਹੋਵੇ, ਉਹ ਇਸ ਕਰਕੇ ਲੋਕ ਉਹਨਾਂ ਨੂੰ ਠੀਕ ਸਮਝਦੇ ਆ ਕੁਛ ਨਾ ਕੁਛ।
ਹੂੰ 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 ਨੌ ਆਪਣੇ ਵਿਧਾਨ ਸਭਾ ਪੈਂਦੀਆਂ ਨੇ ਸੰਗਰੂਰ ਚ, ਨੌ ਦੇ ਨੌ ਹੀ ਇਸ ਵਾਰ ਆਮ ਪਾਰਟੀ ਦੇ ਜਿੱਤੇ ਨੇ। ਔਰ ਮੀਤ ਹੇਰ ਦਾ ਇਸ ਵਾਰ ਕੀ ਆਧਾਰ ਹੋਊਗਾ?
ਦੇਖੋ, ਗੱਲ ਇਹ ਹੈ ਜੀ, ਮੀਤ ਹੇਰ ਨੂੰ ਮੈਂ ਨੇੜੇ ਤੋਂ ਦੇਖਿਆ, ਪੜ੍ਹੇ ਲਿਖੇ ਨੌਜਵਾਨ ਨੇ, ਐਸੀ ਗੱਲ ਨਹੀਂ, ਪਰ ਪਾਰਟੀ ਦੇ ਵਿੱਚ ਗੱਲ ਇਹ ਹੈ ਵੀ ਉਹਨਾਂ ਨੂੰ ਜੋੜਿਆ ਗਿਆ, ਜਿੰਨਾ ਮਰਜ਼ੀ ਅੱਗੇ ਪਾਰਟੀ ਦੇ ਲਿਆਂਦਾ ਗਿਆ।
ਹੂੰ
ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਇੱਕ ਇਹ ਜ਼ਰੂਰ ਬਣੀ ਹੈ ਵੀ ਜਿਹੜਾ ਰੋਗ ਇਹਨਾਂ ਦੀ ਪਹਿਲਾਂ ਪਾਰਟੀ ਨੂੰ ਹੈ, ਲੋਕਾਂ ਨਾਲ ਫੋਨ ਨਹੀਂ ਚੱਕਣੇ, ਲੋਕਾਂ ਦੀ ਗੱਲ ਨਹੀਂ ਸੁਣਨੀ, ਉਸ ਤੋਂ ਬਾਅਦ ਮਤਲਬ ਕਹਿਣੀ ਤੇ ਇਹਨਾਂ ਦੀ ਕਰਨੀ ਦੇ ਵਿੱਚ ਵੱਡਾ ਫਰਕ ਹੈ। ਜਿਵੇਂ ਸਾਡੇ ਮਾਨ ਸਾਹਿਬ ਨੇ ਦੀਆਂ ਗੱਲਾਂ ਸੀਗੀਆਂ, ਚਾਹੇ ਬਿਲਕੁਲ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਬਿਜਲੀ ਫਰੀ ਕਰਕੇ ਦਿੱਤੀ ਹੈ ਤੇ ਬਹੁਤ ਗੱਲਾਂ ਨੇ, ਉਹ ਕੁਛ ਚਿਰ ਲਈ ਗੱਲਾਂ ਹੁੰਦੀਆਂ ਨੇ, ਕੁਛ ਲੋਕਾਂ ਨੂੰ ਚੰਗਾ ਸਮਝਦੇ ਵੀ ਹੈ, ਹੈ ਵੀ ਚੰਗੀਆਂ, ਸਾਡੇ ਵਰਗਿਆਂ ਨੂੰ ਵੀ ਬਿਜਲੀ ਬਿੱਲਾਂ ਤੋਂ ਰਾਹਤ ਮਿਲੀ ਹੈ, ਪਰ ਇਹ ਵੀ ਕਹਿੰਦੇ ਵੀ ਉਹ ਘਰ ਦਾ ਮਾਲਕ ਚੰਗਾ ਨਹੀਂ ਹੁੰਦਾ ਜਿਹੜਾ ਕਰਜ਼ਾ ਚੱਕ ਕੇ ਘਰ ਨੂੰ ਤੋਰੀ ਜਾਵੇ ਤੇ ਅਖੀਰ ਦੇ ਉੱਤੇ ਆ ਕੇ ਕੋਈ ਵੀ ਹੀਲਾ ਨਾ ਕਰ ਸਕੇ।
ਹੂੰ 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 ਬਿਲਕੁਲ ਬਿਲਕੁਲ ਤੁਹਾਡੀ ਗੱਲ।
ਲੋਕ ਨਹੀਂ ਚਾਹੁੰਦੇ ਵੀ ਸਾਨੂੰ ਉਹ ਹੋਵੇ, ਮਤਲਬ ਸਾਰਾ ਕੁਝ ਮੇਰਾ ਸਾਡਾ ਬਜ਼ੁਰਗ ਹੈ ਜਿਹੜਾ ਉਹ ਕਰਜ਼ਾ ਚੱਕ ਚੱਕ ਸਾਨੂੰ ਐਸ਼ ਪ੍ਰਸਤੀ ਕਰਦੇ, ਇਹੋ ਜਿਹੇ ਬਹੁਤ ਥੋੜ੍ਹੇ ਲੋਕ ਹੋਣਗੇ ਜਿਹੜੇ ਇਸ ਤਰ੍ਹਾਂ ਦੀ ਗੱਲ ਚਾਹੁੰਦੇ ਹੋਣਗੇ।
ਹੂੰ
ਇਸ ਕਰਕੇ ਜਿਹੜੇ ਮੀਤ ਹੇਰ ਜੀ ਨੇ, ਠੀਕ ਹੈ, ਪਰ ਪੜ੍ਹੇ ਲਿਖੇ ਨੇ, ਪਾਰਟੀ ਦੇ ਵਿੱਚ ਵਧੀਆ ਕੰਮ ਕਰਦੇ ਨੇ, ਸ਼ੁਰੂ ਤੋਂ ਕੰਮ ਕਰ ਰਹੇ ਨੇ, ਪਰ ਜਿਹੜੀ ਲੋਕਾਂ ਦੇ ਵਿੱਚ ਧਾਰਨਾ ਬਣੀ ਹੋਈ ਹੈ ਵੀ ਜਿਹੜਾ ਰੋਗ ਬੱਕਰੀ ਨੂੰ ਸੀ ਤੇ ਉਹੀ ਰੋਗ ਪਠੋਰੇ ਨੂੰ ਹੈ, ਉਹ ਇੱਥੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਜ਼ਰੂਰ ਸਵਾਲ ਖੜਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ, ਤੁਹਾਡੀ ਗੱਲ ਤਾਂ ਬਿਲਕੁਲ ਜਾਇਜ਼ ਆ। ਮਤਲਬ ਲੋਕਾਂ 'ਚ ਦੇਖਣ ਜਾ ਰਹੇ ਕਿਤੇ ਨਾ ਕਿਤੇ ਦੇਖੇ ਗੁੱਸਾ ਵੀ ਹੈ ਇਸ ਪ੍ਰਤੀ।
ਕਿਉਂਕਿ ਜੋ ਚੀਜ਼ ਇਹਨਾਂ ਨੇ ਕਹੀ ਸੀ ਉਸ ਨੂੰ ਦੇਖ ਕੇ ਜਿਹੜੇ ਬਾਨਵੇਂ ਐਮਐਲਏ ਜਿੱਤੇ ਸਨ, ਪਰ ਜ਼ੀਰੋ ਲੈਵਲ ਤੇ ਦੋ ਸਾਲ ਹੋ ਗਏ, ਮਤਲਬ ਖੁਦ ਹੀ ਵਲੰਟੀਅਰਾਂ ਦੀਆਂ ਸੁਣੀਆਂ ਨਹੀਂ ਜਾ ਰਹੀਆਂ ਹੈਗੀਆਂ, ਵਲੰਟੀਅਰ ਨਾਰਾਜ਼ ਵੀ ਚੱਲ ਰਹੇ ਹੈਗੇ। ਇਸ ਨੂੰ ਤੁਸੀਂ ਕਿਸੇ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਵਲੰਟੀਅਰ ਮਿਹਨਤ ਕਰਦਾ ਹੈ, ਕਾਹਦੇ ਲਈ ਕਰਦਾ? ਸਿਰਫ ਉਹਨੂੰ ਇਹ ਹੁੰਦਾ ਵੀ ਮੇਰਾ ਜਿਹੜਾ ਕੈਂਡੀਡੇਟ ਹੈ ਉਹ ਜਿੱਤੇ ਤੇ ਸਾਡੇ ਉਹਦੇ ਨਾਲ ਮੁਲਾਕਾਤ ਹੁੰਦੀ ਰਹੇ। ਸਾਡੇ ਜਿਹੜੇ ਵਰਕਰ ਨੇ, ਉਹ ਜਿਹੜੇ ਲੋਕ ਨੇ ਕਿਸੇ ਵੀ ਪਾਰਟੀ ਦੇ, ਉਹਨਾਂ ਨੂੰ ਕੋਈ ਬਹੁਤੇ ਵੱਡੇ ਕੰਮ ਨਹੀਂ ਹੁੰਦੇ, ਸਿਰਫ ਉਹਨਾਂ ਨੂੰ ਇੱਕ ਜਿਵੇਂ ਸਕੂਨ ਮਿਲਦਾ ਕਿਸੇ ਦੀ ਆਪਣੇ ਮਤਲਬ ਆਗੂ ਦੀ ਜਿੱਤ ਵਾਸਤੇ ਕੰਮ ਕਰਨ ਦਾ। ਪਰ ਜਦੋਂ ਜੇ ਉਹ ਜਿਹੜੀ ਆਗੂ ਲਈ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੁੰਦੀ ਹੈ, ਉਹ ਆਗੂ ਉਹਨਾਂ ਨੂੰ ਪੁੱਛੇ ਨਾ, ਉਹਨਾਂ ਦੀ ਗੱਲ ਸੁਣਨ, ਮਤਲਬ ਉਹ ਪੁੱਛਣ ਦੀ ਤਾਂ ਗੱਲ ਦੂਰ ਜਿਹੜੀ, ਉਹ ਜੇ ਕਿਤੇ ਉਹਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਣ ਜਾਂ ਉਹ ਵੀ ਸੁਣ ਕੇ ਰਾਜੀ ਨਾ ਹੋਵੇ, ਤਾਂ ਫਿਰ ਕਿਤੇ ਨਾ ਕਿਤੇ ਨਿਰਾਸ਼ਤਾ ਪੈਦਾ ਹੁੰਦੀ ਹੈ ਵਰਕਰਾਂ ਦੇ ਵਿੱਚ।
ਹੂੰ
ਇਹੀ ਹੋਇਆ ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ। ਕੀਤਾ ਸੀ, ਜਿੰਨੀ ਝੱਟ ਨਾਲ ਨੌਜਵਾਨਾਂ ਨੇ ਕੰਮ ਕੀਤਾ ਸੀ, ਉਸ ਤਰ੍ਹਾਂ ਮੈਨੂੰ ਨਹੀਂ ਲੱਗਦਾ ਜਿਹੜੇ ਮਤਲਬ ਨੇ ਜ਼ਿਆਦਾ ਅੱਗੇ ਹੋ ਕੇ ਦੇਖੇ ਨੇ, ਉਹ ਜ਼ਿਆਦਾ ਪਿੱਛੇ ਹੋ ਚੁੱਕੇ ਨੇ। ਉਸ ਸਮੇਂ ਦੇ ਉੱਤੇ ਜਿਹੜੇ ਲੋਕ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਸੀ, ਕਿਉਂਕਿ ਮੈਂ ਵੀ ਪਾਰਟੀ ਦੇ ਵਿੱਚ ਕੰਮ ਕੀਤਾ ਹੈ, ਉਹ ਦੇਖਿਆ ਜਿਹੜੇ ਲੋਕ ਇਹ ਪਾਰਟੀ ਨੂੰ ਵਿਰੋਧ ਕਰਦੇ ਸੀ, ਅੱਜ ਉਹ ਲੋਕ ਹੀ ਇਸ ਦੇ ਸਰਕਾਰ ਦੇ ਜਿਹੜੇ ਬੜੇ ਆਨੰਦ ਮਾਣ ਰਹੇ।
ਹੂੰ ਹੂੰ
ਇਸ ਕਰਕੇ ਵਰਕਰ ਚਾਹੇ ਉਹ ਨਹੀਂ ਕੁਝ ਕਰਦੇ, ਕਈ ਵਰਕਰ ਤਾਂ ਚਲੋ ਆਜ਼ਾਦ ਹੋ ਕੇ ਬਗਾਵਤ ਦੇ ਵੀ ਉਤਰਿਆ ਆਏ, ਕਈ ਨਹੀਂ, ਅਗਲਾ ਕਹਿੰਦਾ ਵੀ ਚਲੋ ਠੀਕ ਹੈ, ਨਹੀਂ ਪਾਰਟੀ ਸੁਣਦੀ, ਚੁੱਪ ਕਰਕੇ ਘਰੇ ਬੈਠ ਜਾਓ, ਕਹਾਂਗੇ ਕਿਹਨੂੰ ਕਹਾਂਗੇ, ਇਹੋ ਜਿਹਾ ਸਿਸਟਮ ਚੱਲਿਆ ਹੋਇਆ। ਇਹੀ ਕਾਰਨ ਸੀਗਾ ਜਿਹੜਾ ਉਦੋਂ ਸਰਕਾਰ ਹੁੰਦੇ ਹੋਏ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ, ਉਹ ਵੀ ਸੀਐਮ ਦੀ ਹਲਕੇ ਦੇ ਵਿੱਚੋਂ ਤੇ ਪਾਰਟੀ ਨੂੰ ਹਰਾ ਕੇ ਦੁਬਾਰਾ ਜਿੱਤ ਜਾਂਦਾ ਜਾਵੇ, ਉਹ ਇੱਕ ਇਸੇ ਇਹਨਾਂ ਚੀਜ਼ਾਂ ਦਾ ਉਹ ਸੀਗਾ ਅਸਰ। ਸੋ ਇਹੀ ਕਹਾਂਗੇ ਵੀ ਸਾਰੀਆਂ ਪਾਰਟੀਆਂ ਨੂੰ ਆਪਣੇ ਵਰਕਰਾਂ ਦੀ ਕਦਰ ਕਰਨੀ ਚਾਹੀਦੀ ਹੈ। ਇਹ ਨਾ ਹੋਵੇ ਵੀ ਅਸੀਂ ਅੱਜ ਇੱਕ ਉਹਨਾਂ ਨੂੰ ਇਗਨੋਰ ਕਰ ਦਈਏ, ਅਸੀਂ ਕੀ ਲੈਣਾ ਇਹਨਾਂ ਤੋਂ, ਉਸ ਤੋਂ ਬਾਅਦ ਫਿਰ ਉਸ ਤਰ੍ਹਾਂ ਹੀ ਹੋ ਜਾਂਦਾ। ਮੈਂ ਦੇਖਿਆ ਖਾਸ ਕਰਕੇ ਬਹੁਤੇ ਵਰਕਰਾਂ ਦੇ, ਮੈਂ ਕਈ ਵਰਕਰਾਂ ਦੇ ਨਾਲ ਰਿਹਾ, ਮੈਂ ਬਟ ਤਲਵੰਡੀ ਸਾਬੋ ਦੇ ਵਿੱਚ ਵੀ ਡੇਢ ਮਹੀਨਾ ਕਿਸੇ ਮਤਲਬ ਕੈਂਡੀਡੇਟ ਦੇ ਨਾਲ ਰਿਹਾ ਤੇ ਉਹਦੇ ਲਈ ਹਰ ਲੜਾਈ ਲੜੀ, ਪਰੰਤੂ ਜਦੋਂ ਉਹਦੇ ਉਸ ਦੇ ਉਹ ਸੱਤਾ 'ਚ ਆਇਆ ਨਾ, ਉਸ ਤੋਂ ਬਾਅਦ ਉਹ ਵੀ ਆਮ ਲੀਡਰਾਂ ਵਾਂਗੂ ਹੀ ਨਿਕਲਿਆ। ਇਸ ਕਰਕੇ ਜਿਹੜੇ ਲੋਕ ਲੀਡਰਾਂ ਦੇ ਜ਼ਿਆਦਾ ਨੇੜੇ ਰਹਿ ਕੇ ਦੇਖ ਲਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਕਿਤੇ ਨਾ ਕਿਤੇ ਦਾਲ ਨਹੀਂ ਗਲੀ, ਜਾਂ ਉਹਨਾਂ ਨੂੰ ਕਿਤੇ ਇਹ ਲੱਗਿਆ ਵੀ ਯਾਰ ਅਸੀਂ ਇਹਨਾਂ ਲਈ ਇੰਨਾ ਕੁਛ ਕੀਤਾ ਸੀ, ਇਹਨਾਂ ਨੇ ਸਾਡੀ ਸੁਣੀ ਨਹੀਂ, ਉਹ ਲੋਕ ਘਰਾਂ 'ਚ ਬੈਠ ਗਏ। ਇਹੀ ਹੋਇਆ ਪਾਰਟੀ ਨਾਲ ਆਮ ਆਦਮੀ ਪਾਰਟੀ।
ਇਹ ਜੀ ਸਾਡੇ ਨਾਲ ਸੀਨੀਅਰ ਪੱਤਰਕਾਰ ਆਪਣੇ ਗੁਰਮੇਲ ਸਿੰਘ ਸੰਗਪੁਰਾ ਜੀ, ਜਿਸ ਜਿਸ ਨੇ ਕਿ ਸੰਗਰੂਰ ਐਮਪੀ ਦੇ ਜਿਹੜੀ ਸੀਟ ਹੈ ਉਸ ਵਾਸਤੇ ਵਿਸਤਾਰ ਨਾਲ ਦੱਸਿਆ। ਗੁਰਮੇਲ ਸਿੰਘ ਜੀ, ਤੁਹਾਡਾ ਬਹੁਤ ਬਹੁਤ।